Gulab Sidhu ਨੇ ਰੋ ਰੋ ਕੇ ਦੱਸਿਆ ਆਪਣਾ ਦਿਲ ਦਾ ਦਰਦ। ਇਟਲੀ ਦੇ ਵਿੱਚ ਜਦੋਂ ਗੁਲਾਬ ਸੰਧੂ ਸ਼ੋਅ ਲਗਾ ਰਿਹਾ ਸੀ ਤਾਂ ਉਸਨੇ ਰੋ ਰੋ ਕੇ ਆਪਣਾ ਦਿਲ ਦਾ ਹਾਲ ਦੱਸਿਆ ਤੇ ਉਸਦਾ ਦਿਲ ਦਾ ਹਾਲ ਸੁਣ ਕੇ ਲੋਕ ਵੀ ਸਹਿਮ ਉੱਠੇ ਕਿ ਅਜਿਹਾ ਕੁਝ ਸਿੰਗਰਾਂ ਦੇ ਨਾਲ ਹੋ ਰਿਹਾ ਹੈ। ਸਭ ਤੋਂ ਪਹਿਲਾਂ ਮੈਂ ਤੁਹਾਨੂੰ Gulab Sidhu ਦੇ ਬਾਰੇ ਗੱਲ ਕਰਦਾ ਤੇ ਉਸਨੇ ਲਿਖਤੀ ਰੂਪ ਦੇ ਵਿੱਚ ਕੀ ਕੁਝ ਬਿਆਨ ਕੀਤਾ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਉਹ ਪੜ੍ਹ ਕੇ ਸੁਣਾਉਂਦਾ। ਮੈਨੂੰ ਹਰ ਰੋਜ਼ ਧਮਕੀਆਂ ਆ ਰਹੀਆਂ ਨੇ। ਬਰਨਾਲ ਦੇ ਨੇੜੇ ਦਾ ਇੱਕ ਮੁੰਡਾ ਮੈਨੂੰ ਨਜਾਇਜ਼ ਧਮਕਾ ਰਿਹਾ ਹੈ ਕਿ ਮੈਂ ਤੈਨੂੰ ਮਾਰ ਦਿਆਂਗਾ, ਲੱਤ ਤੋੜ ਦਿਆਂਗਾ। ਹੁਣ ਦੱਸੋ ਮੇਰਾ ਕੀ ਕਸੂਰ? ਜਦੋਂ ਯੂਰਪ ਜਾ ਰਿਹਾ ਸੀ ਜਹਾਜ਼ 'ਚ ਰੋ ਰੋ ਕੇ ਚੜ੍ਹਿਆ। ਮੇਰੀ ਗੁਜ਼ਾਰਿਸ਼ ਹੈ ਕਿ ਤੁਸੀਂ ਮੇਰਾ ਸਾਥ ਦਿਓ। ਮੇਰਾ ਸੱਚੀ ਜਲੂਸ ਕੱਢਿਆ ਪਿਆ ਪੰਜਾਬ ਦੇ ਵਿੱਚ। ਇਹ ਕਹਿਣਾ ਸਾਡੇ ਪੰਜਾਬੀ ਸਿੰਗਰ ਸਿੱਧੂ ਗੁਲਾਬ ਦਾ। ਫਿਰ ਸਾਡੀ ਆਮ ਜਨਤਾ ਤਾਂ ਬਿਲਕੁਲ ਵੀ ਸੁਰੱਖਿਅਤ ਨਹੀਂ ਜਦੋਂ ਪੰਜਾਬ ਦੇ ਵਿੱਚ ਸਿੰਗਰਾਂ ਦਾ ਇਹ ਹਾਲ ਹੈ। ਉਸ ਤੋਂ ਬਾਅਦ ਉਸਨੇ ਪੁਲਿਸ ਦੇ ਵਿੱਚ ਇਹ ਖਬਰ ਪਹੁੰਚਾਈ ਜਾਂ ਨਹੀਂ ਪਹੁੰਚਾਈ, ਹਲੇ ਇਹਦੀ ਤੱਕ ਪੁਸ਼ਟੀ ਤਾਂ ਨਹੀਂ ਹੋਈ, ਹਲੇ ਇਹਦੀ ਪੁਸ਼ਟੀ ਨਹੀਂ ਹੋਈ। ਜਦੋਂ ਹੋਵੇਗੀ ਤੇ ਤੁਹਾਡੇ ਤੱਕ ਜ਼ਰੂਰ ਇਹ ਖਬਰ ਵੀ ਲੈ ਕੇ ਆਵਾਂਗੇ। ਪਰ ਇਸੇ ਤਰ੍ਹਾਂ ਬਰਾੜ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲਦੀਆਂ ਰਹੀਆਂ ਤੇ ਉਹ ਇੰਨਾ ਜ਼ਿਆਦਾ ਦੁਖੀ ਹੋ ਗਿਆ ਕਿ ਉਸਨੇ ਸੁਸਾਈਡ ਕਰਨ ਦੀ ਵੀ ਖੁਦ ਧਮਕੀ ਦੇ ਦਿੱਤੀ ਕਿ ਜੇ ਮੈਨੂੰ ਇੱਦਾਂ ਹੀ ਧਮਕੀਆਂ ਆਉਂਦੀਆਂ ਰਹੀਆਂ ਤਾਂ ਮੈਂ ਸੁਸਾਈਡ ਕਰ ਲਵਾਂਗਾ। ਤੁਸੀਂ ਦੱਸੋ ਸਾਡੇ ਪੰਜਾਬ ਦੇ ਵਿੱਚ ਇਹ ਕੀ ਕੁਝ ਹੋ ਰਿਹਾ? ਕੀ ਇਹ ਠੀਕ ਹੈ? ਕਿ ਸਾਡੀ ਜਨਤਾ ਸੇਵ ਹੈ? ਕਿ ਸਾਡੇ ਪੰਜਾਬੀ ਸਿੰਗਰ ਸੇਵ ਹੈ? ਜਿਹੜੀਆਂ ਧਮਕੀਆਂ ਆ ਰਹੀਆਂ ਇਹਦੇ ਬਾਵਜੂਦ ਅਸੀਂ ਇੱਕ ਪਰਸੈਂਟ ਵੀ ਨਹੀਂ ਕਹਿ ਸਕਦੇ ਕਿ ਸਾਡੀ ਜਨਤਾ ਸੇਵ ਹੈ ਜਾਂ ਸਾਡੇ ਪੰਜਾਬੀ ਸਿੰਗਰ ਸੇਵ ਹੈ ਜਾਂ ਫਿਰ ਸਾਡੇ ਪੰਜਾਬੀ ਸਿੰਗਰ ਸੇਵ ਹੈ। ਇਸ ਤੋਂ ਬਾਅਦ ਦੀ ਗੱਲ ਗਿੱਪੀ ਗਰੇਵਾਲ, ਕਰਨ ਔਜਲਾ, ਬੰਟੀ ਬੈਂਸ। ਬੰਟੀ ਬੈਂਸ ਨੇ ਬੰਟੀ ਬੈਂਸ ਬੰਟੀ ਬੈਂਸ ਦੇ ਰੈਸਟੋਰੈਂਟ ਤੇ ਸਰੇਆਮ ਗੋਲੀਆਂ ਚੱਲੀਆਂ, ਜਿਸ ਦੇ ਬਾਅਦ ਵੀ ਕੋਈ ਐਕਸ਼ਨ ਨਹੀਂ ਲਿਆ ਗਿਆ। ਤੇ ਮਤਲਬ ਹਰ ਇੱਕ ਕਲਾਕਾਰ ਨੂੰ ਘੱਟੋ ਘੱਟ ਇੱਕ ਇੱਕ ਵਾਰ ਤਾਂ ਧਮਕੀ ਮਿਲ ਚੁੱਕੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਘਟਨਾ ਬੁਰੀ ਵੀ ਵਾਪਰ ਸਕਦੀ ਹੈ ਜਦੋਂ ਸਰੇਆਮ ਧਮਕੀਆਂ ਮਿਲ ਰਹੀਆਂ। ਦਰਵਾ ਹਾਲੇ ਤੱਕ ਕੁਝ ਪੱਕੇ ਤੌਰ ਤੇ ਸਾਬਤ ਨਹੀਂ ਹੋ ਪਾਇਆ ਕਿ ਇਹ ਬੰਦੇ ਸੀ, ਇਹ ਬੰਦੇ ਫੜ ਲਏ ਤੇ ਇਹਨਾਂ ਬੰਦਿਆਂ ਨੂੰ ਸਜ਼ਾ ਦਿੱਤੀ ਗਈ ਹੈ ਤੇ ਹਾਲੇ ਤੱਕ ਮਤਲਬ ਕੋਈ ਵੀ ਮੁੱਦਾ ਗੰਭੀਰ ਨਹੀਂ ਹੋਇਆ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੁਝ ਖਾਸ ਉਮੀਦਾਂ ਨਹੀਂ ਰੱਖ ਸਕਦੇ, ਕਿਉਂਕਿ ਜਦੋਂ ਹਰ ਰੋਜ਼ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ, ਕਿਤੇ ਗੋਲੀ ਚੱਲਦੀ ਹੈ, ਕਿਤੇ ਤੇਜ਼ ਧਾਰ ਹਥਿਆਰਾਂ ਦੇ ਨਾਲ ਵਾਰ ਕੀਤੇ ਜਾਂਦੇ ਹੈ, ਮਤਲਬ ਸਾਡੇ ਪੰਜਾਬ ਦੇ ਵਿੱਚ ਇਹ ਵਾਰਦਾਤਾਂ ਬਹੁਤ ਹੀ ਜ਼ਿਆਦਾ ਹੋ ਰਹੀਆਂ। ਇਸੇ ਤਰ੍ਹਾਂ ਦੋਸਤੋ, ਮਤਲਬ ਪੰਜਾਬ ਦੇ ਵਿੱਚ ਕੋਈ ਵੀ ਬੰਦਾ ਜਿਹੜਾ ਆਪਣੇ ਆਪ ਨੂੰ ਵੱਡਾ ਬਿਜ਼ਨਸਮੈਨ ਕਹਾਉਂਦਾ ਜਾਂ ਫਿਰ ਕੋਈ ਵੱਡਾ ਸਿੰਗਰ ਹੈ ਜਾਂ ਜਾਂ ਕੋਈ ਵੱਡਾ ਐਕਟਰ ਹੈ, ਉਹ ਬਿਲਕੁਲ ਸੇਫ ਨਹੀਂ ਹੈ, ਉਹ ਬਿਲਕੁਲ ਸੇਫ ਨਹੀਂ ਹੈਗਾ। ਜੇ ਉਹ ਸੇਫ ਨਹੀਂ ਹੈਗਾ ਤਾਂ ਸਾਡੀ ਪੰਜਾਬ ਦੀ ਆਮ ਜਨਤਾ ਕਿਵੇਂ ਸੇਫ ਹੋ ਸਕਦੀ ਹੈ? ਇਸ ਗੱਲ ਬਾਰੇ ਤੁਸੀਂ ਵੀ ਜਾਣਦੇ ਹੋ। ਇਸ ਲਈ ਪੰਜਾਬ ਸਰਕਾਰ ਨੂੰ ਸਾਡੀ ਸਾਰੀ ਜਨਤਾ ਵੱਲੋਂ, ਸਾਡੇ ਵੱਲੋਂ ਇਹ ਹੱਥ ਜੋੜ ਕੇ ਬੇਨਤੀ ਹੈ ਕਿ ਸਰਕਾਰ ਨੂੰ ਇਸ ਗੱਲ ਵੱਲ ਧਿਆਨ ਜ਼ਰੂਰ ਦੇਣਾ ਚਾਹੀਦਾ ਕਿ ਜਿਹੜੀਆਂ ਇਹ ਧਮਕੀਆਂ ਆ ਰਹੀਆਂ, ਇਹਨਾਂ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤੇ ਇਹਨਾਂ ਦੇ ਵਿਰੁੱਧ ਕੋਈ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪੰਜਾਬ ਦਾ ਭਵਿੱਖ ਬਹੁਤ ਹੀ ਜ਼ਿਆਦਾ ਖਰਾਬ ਹੋ ਸਕਦਾ। ਇਸ ਲਈ ਤੁਸੀਂ ਦੇਖ ਰਹੇ ਹੋਵੋਗੇ ਕਿ ਕਿਹਾ ਜਾਂਦਾ ਕਿ ਬਾਹਰ ਨਾ ਜਾਓ, ਵਿਦੇਸ਼ਾਂ ਦੇ ਵਿੱਚ ਨਾ ਜਾਓ, ਪਰ ਜਦੋਂ ਪੰਜਾਬ ਦੇ ਵਿੱਚ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਤਾਂ ਹਰ ਰੋਜ਼ ਸਾਡੇ ਪੰਜਾਬ ਦੇ ਵੱਡੇ ਵੱਡੇ ਮਸ਼ਹੂਰ ਸਿੰਗਰ, ਐਕਟਰ ਪੰਜਾਬ ਨੂੰ ਛੱਡ ਕੇ ਜਾ ਰਹੇ, ਗੁਰੂਆਂ ਪੀਰਾਂ ਦੀ ਧਰਤੀ ਨੂੰ ਛੱਡ ਕੇ ਜਾ ਰਹੇ ਹੈ, ਜਿਸ ਬਾਰੇ ਸਾਨੂੰ ਸੁਣ ਕੇ ਬਹੁਤ ਹੀ ਜ਼ਿਆਦਾ ਬੁਰਾ ਮਹਿਸੂਸ ਹੁੰਦਾ ਕਿ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਨੂੰ ਛੱਡ ਕੇ ਪੰਜਾਬ ਦੀ ਨੌਜਵਾਨੀ ਬਾਹਰ ਵਿਦੇਸ਼ਾਂ ਦੇ ਵਿੱਚ ਜਾ ਰਹੀ। ਦੋਸਤੋ, ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਸਾਡਾ ਪੰਜਾਬ ਰੰਗਲਾ ਹੋਵੇ ਤੇ ਹੱਸਦਾ ਵਸਦਾ ਰਹੇ, ਤਾਂ ਸਰਕਾਰ ਨੂੰ ਆਓ ਅਸੀਂ ਰਲ ਕੇ ਬੇਨਤੀ ਕਰਦੇ ਹਾਂ ਕਿ ਇਹਨਾਂ ਮੁੱਦਿਆਂ ਦੇ ਉੱਤੇ ਖਾਸ ਧਿਆਨ ਦਿੱਤਾ ਜਾਵੇ, ਸਭ ਦੀ ਸੁਰੱਖਿਆ ਕੀਤੀ ਜਾਵੇ। ਦੋਸਤੋ, ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਤੁਹਾਡੇ ਲਈ ਇਦਾਂ ਦੀ ਡੇਲੀ ਵਧੀਆ ਤੋਂ ਵਧੀਆ ਨਵੀਂ ਜਾਣਕਾਰੀ ਅਪਡੇਟ ਲੈ ਕੇ ਆਉਂਦੇ ਰਹਾਂਗੇ ਤੇ ਜਿਹੜਾ ਵਿਅਕਤੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੇਗਾ, ਪਰਮਾਤਮਾ ਉਸ ਦੀ ਹਰ ਇੱਕ ਮਨੋਕਾਮਨਾ ਜ਼ਰੂਰ ਪੂਰੀ ਕਰੇਗਾ। ਤੁਹਾਡਾ ਸਭ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਜੀ।